ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਪੂ ਜੀ, ਮੈਂ ਖੜਾ ਇੱਥੇ ਕਿੰਨੇ ਚਿਰ ਦਾ ਵੇਖਣ ਡਿਆ, ਇੱਕ ਵੀ ਗਾਹਕ ਨਹੀਂ ਆਇਆ ਤੁਹਾਡੇ ਕੋਲ।
ਉਹ ਗਾਗੜੀ ਆ ਮਹਾਰਾਜ, ਕੀ ਕਰੀਏ ਹੁਣ, ਗਾਹ ਦੇ ਗਾਹੂਗਾ ਕਰਮਾਂ ਦੇ।
ਹੈਂ? ਉਹ ਸਾਹਮਣੇ ਇੱਕ ਬਾਹਰੋਂ ਆਇਆ ਪਰਦੇਸੀ, ਉਹਨੇ ਵੇਲੋ ਲਾਏ ਆ ਕੁਲਚੇ ਛੋਲੇ।
ਹਾਂਜੀ।
ਉਹਦੇ ਕੋਲ ਆਪਣੇ ਪੰਜਾਬੀ ਆ ਕੇ ਉਹ ਕਾਰਾਂ 'ਚ ਉਹ ਦੇਣ ਦਿਆ ਵੇਖੋ, ਤੇ ਤੁਹਾਡੇ ਕੋਲ ਇੱਕ ਵੀ ਗਾਹਕ ਨਹੀਂ ਆਇਆ, ਤੇ ਆਪਾਂ ਉਹ ਵਾਲਾ ਕੰਮ ਕਿਉਂ ਨਹੀਂ ਕਰਦੇ?
ਉਹ 70 ਦੀ ਆਈ ਆ, 100 ਦੀ ਵੇਚ ਦੇਣੀ ਆ।
ਹਾਂ, ਅੱਛਾ ਅੱਛਾ
ਆ 100 ਦੀ ਆਈ, 130 ਦੀ ਵੇਚ ਦੇਣੀ ਆ। ਆ 35 ਦਾ, 50 ਦਾ ਵੇਚ ਦੇਣਾ। 10 15 ਰੁਪਏ ਆਣ ਬੜਾ ਕੋਈ ਮਿਲ ਜਾਣਾ।
ਅੱਛਾ। ਕਿੰਨੇ ਪੈਸੇ ਕਮਾ ਲੈਂਦੇ ਸ਼ਾਮ ਤੱਕ?
ਤੇ 100, 150, 200, 300 ਇੱਥੋਂ ਵੱਜ ਜਾਣਾ।
ਵਾਹਿਗੁਰੂ, ਇਹਦੇ 'ਚ ਸਬਰ ਹੋ ਜਾਂਦਾ।
ਬਹੁਤ ਕਿਰਪਾ ਬਸ, ਇੰਨਾ ਹੀ ਬੜਾ ਸਭ।
ਮੈਂ ਕਿੰਨੇ ਦੇਰ ਦਾ ਖੜਾ ਵਾਂ ਤੇ ਮੈਂ ਵੇਖਣ ਡਿਆ ਵਾਂ, ਤੁਸੀਂ ਬੈਠੇ ਹੋ ਤੇ ਕੋਈ ਗਾਹਕ ਨਹੀਂ, ਕੁਛ ਨਹੀਂ। ਕਿੰਨੇ ਪੈਸੇ ਕਮਾਏ ਸਵੇਰ ਦੇ?
ਅਰੇ ਸਵੇਰ ਦੀ ਬੋਣੀ ਕੀਤੀ, ਮੈਂ ਆਇਆ ਹੀ ਆਏ।
ਆਏ ਹੋ ਕਿੱਥੋਂ ਆਂਦੇ?
ਹਾਂਜੀ, ਲੋਪੋ ਕੇ ਜਗਾਵਾਂ ਜੀ।
ਵਾਹਿਗੁਰੂ ਵਾਹਿਗੁਰੂ, ਉੱਥੋਂ ਉੱਥੇ ਅੰਮ੍ਰਿਤਸਰ ਨੂੰ।
ਹਾਂਜੀ,
ਧੰਨ ਗੁਰੂ ਰਾਮਦਾਸ। ਤੇ ਉੱਥੇ ਕੋਈ ਉੱਥੇ ਲਾ ਲਿਆ ਕਰੋ ਕਿਤੇ ਗੁਰਦੁਆਰੇ।
ਉਹਦੇ ਗੁਰਦੁਆਰੇ ਲਾਈਦਾ ਇੱਥੇ ਸਰਦਾਰ ਹੋਣਾ ਸੱਜਾ ਇੱਥੇ ਹੈਗੇ ਨੇ ਵਾਹਿਗੁਰੂ।
ਠੀਕ ਆ। ਤੇ ਰੇਹੜੀ ਰੂੜੀ ਹੈਗੀ ਆ, ਰੇਹੜੀ ਵਗੈਰਾ ਕਾਹਤੇ ਕਰਦੇ ਹੋ ਫਿਰ?
ਹਾਂਜੀ, ਰੇੜੀ ਮੈਂ ਪੈਸੇ ਖਰਚਦਾ। ਕੱਲ ਵੀ ਰੇੜੀ ਕਮਾ ਗਿਆ, ਕੱਲ ਮੈਂ 1300 ਵਟਿਆ ਤੇ 300 ਕਿਰਾਇਆ ਲੱਗ ਗਿਆ ਮੇਰਾ, ਤੇ 300 ਬਚਿਆ, 300 ਲੈ ਗਿਆ, 1000 ਦਾ 1000
ਅੱਛਾ, ਤੇ ਫਿਰ ਸਮਾਨ ਕਾਹਤੇ ਲੈ ਕੇ ਜਾਂਦੇ? ਇਹਦੇ ਚ ਪਾ ਕੇ, ਇਹਦੇ ਚ ਪਾ ਕੇ।
ਹੈ ਜੀ ਪਾ ਕੇ ਘੋੜੇ ਜੀ। ਹਾਂਜੀ,
ਤੇ ਜੇ ਰੇਹੜੀ ਮਿਲ ਜੇ ਤੇ ਤੁਹਾਡਾ ਸੂਤਰ ਹੋ ਜਾਊਗਾ,
ਬੜੀ ਕਿਰਪਾ ਮਹਾਰਾਜ।
ਵਧੀਆ ਹੋ ਜਾਊਗਾ ਫਿਰ। ਮਤਲਬ ਕਿਰਾਇਆ ਨਹੀਂ ਖਰਚਣਾ ਪਊਗਾ,
ਠੇਲਾ ਮਿਲ ਜੇ, ਠੇਲਾ ਆਹੋ ਮੇਰਾ 10,000 ਬਚ ਜਾਣਾ, ਉਹ ਮੇਰਾ ਰੋਟੀ ਪਾਣੀ ਬਣ ਜਾਣਾ।
ਰੋਟੀ ਪਾਣੀ ਬਣ ਜੂ।
ਹਾਂਜੀ ਵਾਹਿਗੁਰੂ।
ਵਾਹਿਗੁਰੂ। ਮੈਂ ਵੇਖਣ ਡਿਆ ਕਿ ਉਹ ਵੇਖ ਲਓ ਹੁਣ ਉਹ ਇੰਨੇ ਪੈਸੇ ਤਿੰਨ ਚਾਰ, ਉਹ ਪੂਰੀ ਫੈਮਿਲੀ ਉਹ ਵੇਖੋ ਖਾਂਦੀ ਖਾਂਦੀ ਪਈ ਆ, ਉਹਦੇ ਕੋਲ ਬੈਠੀ, ਤੇ ਉਹ ਵੇਲੇ ਇੱਕ ਹੋਰ ਗਾਹਕ ਆ ਗਿਆ ਉਹਦੇ ਕੋਲ।
ਮੈਂ ਵੇਖਣੇ, ਮੈਂ ਵੇਖਿਆ ਆ ਪੂਰੀ ਸਾਰੀ ਫੈਮਿਲੀ ਖਾਣ ਡਈ ਆ।
ਤੇ ਬਾਪੂ ਜੀ ਤੁਹਾਡੇ ਕੋਲ ਇੱਕ ਵੀ ਨਹੀਂ ਆਇਆ ਹੈ। ਧੰਨ ਗੁਰੂ ਰਾਮਦਾਸ। ਤੁਸੀਂ ਇਹ ਕਹਿੰਦਾ ਕੰਮ ਕਰੋ ਪਿਆਰਿਓ, ਤੁਸੀਂ ਨਾ ਪਰਸੋਂ ਨੂੰ ਆਇਓ,
ਹਾਂਜੀ ਹਾਂਜੀ ਵਾਹਿਗੁਰੂ। ਅੱਛਾ,
ਪਰਸੋਂ ਨੂੰ ਆਉਣਾ ਵਾ ਤੁਸੀਂ, ਠੀਕ ਆ? ਸਮਾਨ ਲੈ ਕੇ ਇੱਥੇ 11 ਵਜੇ ਤੇ ਮੈਂ ਤੁਹਾਨੂੰ ਮਿਲੂੰਗਾ ਇੱਥੇ, ਤੇ ਤੁਹਾਨੂੰ ਇੱਕ ਰੇਹੜੀ ਲੈ ਕੇ ਦਿੰਦੇ ਆ, ਠੀਕ ਹੈ ਬਾਪੂ ਜੀ? ਫਿਰ ਉਹ ਤੁਸੀਂ ਰੇਹੜੀ ਚਲਾ ਕੇ ਲੋਪੋ ਕੇ ਚੁਗਾਵੇਂ ਉਹਦੇ ਲਾਗੇ ਲਾਗੇ ਜਿੰਨੇ ਗੁਰਦੁਆਰੇ ਉੱਥੇ ਤੁਸੀਂ ਆਉਣਾ ਵਾ, ਇੱਥੇ ਨਹੀਂ ਆਉਣਾ, ਅੰਮ੍ਰਿਤਸਰ ਨਹੀਂ ਆਉਣਾ ਹੈਗਾ, ਕਿਉਂਕਿ ਆਹ ਜਿਹੜਾ ਸਮਾਨ ਨਾ ਤੁਹਾਡਾ ਗੁਰਦੁਆਰੇ ਦੇ ਬਾਹਰ ਬਾਪੂ ਜੀ ਵਿਕਣਾ, ਇੱਥੇ ਨਹੀਂ ਵਿਕਣਾ ਹੈਗਾ, ਇੱਥੇ ਨਹੀਂ ਵਿਕਣਾ।
ਆਹੋ ਤੇ ਜਿੰਨੇ ਜਿੰਨੇ ਪਿੰਡ ਆ ਉੱਥੇ ਲੱਗ ਗਏ ਜੀ। ਨਹੀਂ ਵਾਹਿਗੁਰੂ ਵੇਚ ਜਾਣਾ। ਹਾਂਜੀ
ਹੁਣ ਵੇਖੋ ਤੁਹਾਡੇ ਇੱਥੇ ਇੱਕ ਵੱਜ ਗਿਆ ਤੇ ਕੋਈ ਵੀ ਗਾਹਕ ਨਹੀਂ ਤੁਹਾਨੂੰ ਪਿਆ।
ਹਾਂਜੀ।
ਤੇ ਬਾਬੇ ਤੁਸੀਂ ਨਾ ਕੱਲ ਨਹੀਂ ਆਉਣਾ, ਪਰਸੋਂ ਨੂੰ ਆ ਜਿਓ, ਠੀਕ ਹੈ ਜੀ? ਤੁਹਾਨੂੰ ਪਰਸੋਂ ਨੂੰ ਮੈਂ ਲੈ ਕੇ ਦੇਣਾ ਰੇਹੜੀ, ਠੀਕ ਹੈ? ਤੇ ਨੰਬਰ ਨੋਟ ਕਰੋ ਮੇਰਾ ਇੱਕ। ਧੰਨ ਗੁਰੂ ਰਾਮਦਾਸ। ਪਿਆਰਿਓ, ਇੱਥੇ ਤੁਸੀਂ ਮੈਨੂੰ ਨਾ ਕਾਲ ਕਰਨੀ ਆ ਪਰਸੋਂ ਆਉਣ ਤੋਂ ਪਹਿਲੇ, ਤੇ ਮੈਂ ਤੁਹਾਨੂੰ ਦੱਸੂੰਗਾ ਰੇਹੜੀ ਤਿਆਰ ਹੋ ਗਈ ਕਿ ਨਹੀਂ ਹੋ ਗਈ। ਜੇ ਰੇਹੜੀ ਤਿਆਰ ਹੋ ਗਈ ਤੁਸੀਂ ਆ ਜਿਓ, ਤੁਹਾਨੂੰ ਰੇਹੜੀ ਦਵਾਂ।
ਅਰੇ ਨਹੀਂ, ਮੇਰਾ ਕਾਕਾ ਪੂਰਾ ਕਰ, ਨਾਲ ਦੀ ਗੁੜੀਆ ਵੀ ਸਭ ਪੂਰੇ ਹੋ ਗਏ।
ਪਰਿਵਾਰ ਹੈ ਨਹੀਂਗਾ, ਪਰਿਵਾਰ ਨਹੀਂਗਾ।
ਕੋਈ ਨਹੀਂ, ਕੋਈ ਨਹੀਂ ਹੈਗਾ ਮੇਰਾ, ਇਕੱਲਾ ਹੀ ਆ, ਇਕੱਲਾ ਗੁੜੀਆ ਪੂਰੀ ਹੋਈ ਹੈ।
ਵਾਹਿਗੁਰੂ। ਹੈ ਗੁੜੀਆ ਵੀ ਪੂਰੀ ਹੋ ਗਈ ਆ, ਹੈ ਨਹੀਂ ਕੋਈ ਵੀ ਨਹੀਂਗਾ।
ਨਹੀਂ,
ਵਾਹਿਗੁਰੂ। ਤੇ ਵਾਹਿਗੁਰੂ। ਤੇ ਆਪੇ ਕਰਦੇ ਹੋ, ਇਕੱਲੇ ਜੋਗੇ ਕਮਾਉਂਦੇ ਬਸ? ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਤੇ ਕੋਈ ਨਹੀਂ ਹੈਲਪ ਕਰਦਾ ਹੋਰ? ਕਦੀ ਕਿਸੇ ਨੇ ਨਹੀਂ ਕਿਹਾ? ਠੀਕ ਆ ਪਿਆਰਿਓ, ਤੁਹਾਡਾ ਗੁਰੂ ਬੜਾ ਬੇਅੰਤ ਹੈ। ਤੁਸੀਂ ਕੰਮ ਕਰਿਓ, ਤੁਸੀਂ ਪਰਸੋਂ ਨੂੰ ਸਵੇਰੇ ਆ ਜਿਓ, ਠੀਕ ਹੈ? ਤੇ ਪਰਸੋਂ ਨੂੰ ਤੁਹਾਨੂੰ ਨਾ ਰੇਹੜੀ ਲੈ ਕੇ ਦੇਣੇ, ਤੁਸੀਂ ਅੰਮ੍ਰਿਤਸਰ ਨਹੀਂ ਆਉਣਾ, ਠੀਕ ਹੈ ਜੀ? ਤੇ ਮੈਨੂੰ ਨਾ ਹੁਣ ਇਹ ਕਿੰਨੇ ਦੀ ਡੋਲ ਆ?
ਇਹ 100 ਦੀ, 150 ਦੀ।
ਇਹ 150 ਦੀ ਆ। ਅੱਛਾ, ਇਹ ਮੈਂ ਇੱਕ ਆਹ ਦੇ ਦਿਓ, ਇੱਕ ਮੈਨੂੰ ਆਹ ਦੇ ਦਿਓ, ਠੀਕ ਹੈ? ਠੀਕ ਹੈ ਜੀ, ਰੱਖ ਲਓ ਸਾਰੀ, ਰੱਖ ਲਓ, ਠੀਕ ਹੈ? ਚਲੋ ਤੇ ਬਾਬਾ ਜੀ, ਤੁਸੀਂ ਹੁਣ ਘਰ ਚੱਲ ਜਾਓ, ਠੀਕ ਹੈ? ਘਰ ਚੱਲ ਜਾਓ ਤੇ ਪਰਸੋਂ ਨੂੰ ਤੁਸੀਂ ਆਣਾ ਵਾ, ਠੀਕ ਹੈ? ਇੱਥੇ ਨਾ ਹੁਣ ਕੰਮ ਨਾ ਕਰਿਓ, ਇੱਥੇ ਤੁਹਾਡਾ ਸਮਾਨ ਨਹੀਂ ਵਿਕਣਾ, ਠੀਕ ਹੈ ਪਿਆਰਿਓ? ਓਕੇ ਜੀ।